ਲਾਗਤ ਦੇ ਨਾਲ ਪਿੰਡ ਦੀਆਂ ਜਿਹੜੀਆਂ ਸੜਕਾਂ ਨੇ ਉਹ ਬਣਾਈਆਂ ਜਾ ਰਹੀਆਂ ਨੇ ਤੇ ਹਲਕਾ ਰਾਜਪੁਰਾ ਅਤੇ ਘਨੌਰ ਦੀਆਂ ਜਿਹੜੀਆਂ ਸੜਕਾਂ ਨੇ ਉਸ ਨੂੰ ਚੌਦਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਤਿਆਰ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਹੈ ਕਿ ਦੋ ਮਹੀਨਿਆਂ ਦੇ ਵਿੱਚ ਸੜਕ ਦਾ ਕਾਰਜ ਪੂਰਾ ਹੋ ਜਾਏਗਾ।
ਸੋ ਪੰਜਾਬ ਮੰਡੀ ਬੋਰਡ ਵੱਲੋਂ ਪੰਜਾਬ ਦੇ ਵਿੱਚ ਪੰਜਾਬ ਦੀਆਂ ਲਿੰਕ ਰੋਡ ਸੜਕਾਂ ਦਾ ਜਿਹੜਾ ਹੈ ਕਿ ਬਜਟ ਪਾਸ ਹੋ ਚੁੱਕਾ ਹੈ, ਪਰ ਪੰਜਾਬ ਦੇ ਵੱਖ-ਵੱਖ ਮੰਡੀ ਬੋਰਡਾਂ ਵੱਲੋਂ ਹਲਕਾ ਦੇ ਵਿੱਚ ਜਿਹੜੇ ਪੈਸੇ ਜਿਹੜੇ ਜਾਰੀ ਕਰ ਦਿੱਤੇ ਗਏ ਨੇ। ਉਸੇ ਤਰ੍ਹਾਂ ਅੱਜ ਪਹੁੰਚਿਆ ਰਾਜਪੁਰਾ ਦੀ ਮਾਰਕੀਟ ਕਮੇਟੀ ਵਿੱਚ, ਸਾਡੇ ਨਾਲ ਚੇਅਰਮੈਨ ਸਾਹਿਬ ਮੌਜੂਦ ਨੇ, ਗੱਲਬਾਤ ਕਰਦੇ ਆ ਕਿੰਨੇ ਕੁ ਫੰਡ ਰਿਲੀਜ਼ ਕੀਤੇ ਗਏ ਨੇ, ਕਿਹੜੀ ਕਿਹੜੀ ਸੜਕਾਂ ਜਿਹੜੀਆਂ ਨੇ ਖਾਸ ਕਰ ਰਾਜਪੁਰਾ ਦੇ ਵਿੱਚ ਬਣ ਰਹੀਆਂ। ਸਰ, ਕਿਹੜੀਆਂ ਸੜਕਾਂ ਜਿਹੜੀਆਂ ਬਣ ਰਹੀਆਂ ਔਰ ਕੀ ਕੁਝ ਕਿੰਨੇ ਕੁ ਫੰਡ ਜਿਹੜੇ ਪੰਜਾਬ ਦੇ ਵਿੱਚੋਂ ਰਾਜਪੁਰਾ ਹਲਕੇ ਨੂੰ ਆਏ ਨੇ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਪਤਾ ਹੀ ਹੈ ਕਿ ਪੰਜਾਬ ਦੇ ਜਿਹੜੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਹੈਗੇ ਨੇ, ਪੰਜਾਬ ਨੂੰ ਖੁਸ਼ਹਾਲ ਤੇ ਰੰਗਲਾ ਬਣਾਉਣ ਲਈ ਦਿਨ ਰਾਤ ਮਿਹਨਤ ਕਰ ਰਹੇ ਨੇ। ਉਹਨਾਂ ਨੇ ਪੰਜਾਬ ਦੇ ਵਿੱਚ ਜਿਹੜੀਆਂ ਲਿੰਕ ਰੋਡ ਤੇ ਸੜਕਾਂ ਬਣਦੀਆਂ ਨੇ, ਉਹਨਾਂ ਲਈ ਇੱਕ ਨਵਾਂ ਉਪਰਾਲਾ ਸ਼ੁਰੂ ਕੀਤਾ ਹੈ। ਸੜਕਾਂ ਤਾਂ ਪੁਰਾਣੀ ਸਰਕਾਰਾਂ ਨੇ ਵੀ ਬਣਾਈਆਂ, ਬਣਾਉਣ ਤੋਂ ਬਾਅਦ ਇੱਕ ਸਮੱਸਿਆ ਆਉਂਦੀ ਸੀ ਕਿ ਜਿਹੜੀ ਸੜਕ ਹੈ ਮਹੀਨੇ ਦੋ ਮਹੀਨੇ ਛੇ ਮਹੀਨੇ ਬਾਅਦ ਟੁੱਟ ਜਾਂਦੀ ਸੀ ਤੇ ਉਹਦੀ ਵੀ ਕੋਈ ਦੇਖਭਾਲ ਨਹੀਂ ਸੀ ਕਰਦਾ ਔਰ ਲੋਕ ਬਹੁਤ ਪਰੇਸ਼ਾਨ ਹੁੰਦੇ ਸੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਇੱਕ ਨਵੀਂ ਪਹਿਲ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਜਿਹੜੀਆਂ ਵੀ ਸੜਕਾਂ ਬਣਨੀਆਂ ਸ਼ੁਰੂ ਹੋਈਆਂ ਨੇ, ਉਹ ਸੜਕਾਂ ਦੇ ਲਈ ਪੰਜ ਸਾਲ ਦਾ ਇੱਕ ਐਗਰੀਮੈਂਟ ਕੀਤਾ ਗਿਆ ਉਸ ਠੇਕੇਦਾਰ ਨਾਲ ਕਿ ਜਿਹੜੀ ਉਹ ਸੜਕ ਬਣੇਗੀ ਪੰਜ ਸਾਲ ਲਈ ਠੇਕੇਦਾਰ ਉਸ ਸੜਕ ਦਾ ਰਿਸਪੌਂਸੀਬਲ ਹੋਏਗਾ, ਕੱਲ੍ਹ ਨੂੰ ਜੇ ਸੜਕ ਟੁੱਟਦੀ ਹੈ ਜਾਂ ਕੁਝ ਵੀ ਹੁੰਦਾ ਹੈਗਾ। ਤੇ ਜਿਵੇਂ ਕਿ ਤੁਹਾਨੂੰ ਮੈਂ ਦੱਸਾਂ ਕਿ ਸਾਡੀ ਜਿਹੜੀ ਰਾਜਪੁਰਾ ਮਾਰਕੀਟ ਕਮੇਟੀ ਹੈਗੀ ਹੈ, ਇਹਦੇ ਵਿੱਚ ਵੀਹ ਸੜਕਾਂ ਜਿਹੜੀਆਂ ਬਣਨ ਵਾਸਤੇ ਆਈਆਂ ਹੈਗੀਆਂ ਨੇ, ਜਿਵੇਂ ਦਮਨ
ਕਿੰਨੀ ਕਿੰਨੀ ਕੁ ਲਾਗਤ ਨਾਲ ਜਿਹੜੀ ਹੈ ਕਿ ਕਿੰਨੀ ਕੁ ਅਮਾਉਂਟ ਜਿਹੜੀ ਹੈ ਜਾਰੀ ਕੀਤੀ ਗਈ ਹੈ ਔਰ ਕਦੋਂ ਤੱਕ ਜਿਹੜੀ ਕੰਪਲੀਟ ਹੋ ਜਾਣਗੀ?
ਤੇਰਾਂ ਸੌ ਸਤਾਨਵੇਂ ਪੁਆਇੰਟ ਪੰਜਾਹ ਲੱਖ ਰੁਪਏ ਟੋਟਲ ਜਿਹੜਾ ਰਾਜਪੁਰੇ ਦੇ ਵੀਹ ਪਿੰਡਾਂ ਦੀ ਸੜਕ ਲਿੰਕ ਰੋਡ ਲਈ ਆਇਆ ਹੈਗਾ ਤੇ ਇਹ ਜਿਹੜੇ ਟੈਂਡਰ ਹੈਗੇ ਬਾਈ ਤਰੀਕ ਤੋਂ ਕੱਲ ਤੋਂ ਸ਼ੁਰੂ ਹੋ ਜਾਣੇ ਆ ਔਰ ਜਲਦੀ ਹੀ ਟੈਂਡਰ ਕੰਪਲੀਟ ਹੋਣ ਦੇ ਨਾਲ ਹੀ ਇਹ ਜਿਹੜੀ ਸੜਕਾਂ ਹੈਗੀਆਂ ਬਣਨੀ ਸ਼ੁਰੂ ਹੋ ਜਾਣਗੀਆਂ।
ਸੋ ਤੁਸੀਂ ਕਿਹਾ ਕਿ ਪੰਜ ਸਾਲ ਦੀ ਗਾਰੰਟੀ ਹੋਵੇਗੀ, ਉਹ ਠੇਕੇਦਾਰ ਅਗਰ ਜੇ ਆਊਟ ਆਫ ਸਟੇਟ ਦਾ ਹੁੰਦਾ ਹੈ ਜਾਂ ਕਿਸੇ ਦੂਜੇ ਸੂਬੇ ਦਾ ਆਉਂਦਾ ਹੈ, ਉਹਦੇ ਲਈ ਉਹਦਾ ਲਾਇਸੈਂਸ ਵੀ ਰੱਦ ਕੀਤਾ ਜਾ ਸਕਦਾ ਜਾਂ ਫਿਰ ਉਹਦੀ ਸਿਕਿਉਰਿਟੀ ਰੱਖੀ ਜਾਵੇ ਕਿਉਂਕਿ ਜ਼ਿੰਮੇਵਾਰੀ ਉਹਦੀ ਬਣਦੀ ਹੈ।
ਜੀ ਬਿਲਕੁਲ, ਜਿਹੜਾ ਇਹ ਟੈਂਡਰ ਹੋ ਰਹੇ ਹੈਗੇ ਆ, ਜੋ ਟੈਂਡਰ ਦੀ ਸ਼ਰਤਾਂ ਹੈਗੀਆਂ ਉਹਦੇ ਵਿੱਚ ਇਹ ਬਿਲਕੁਲ ਮੈਂਸ਼ਨ ਕੀਤਾ ਗਿਆ ਹੈਗਾ, ਜਿਹੜਾ ਵੀ ਠੇਕੇਦਾਰ ਇਹ ਟੈਂਡਰ ਲਏਗਾ ਉਹਦੀ ਪੰਜ ਸਾਲ ਦੀ ਜ਼ਿੰਮੇਵਾਰੀ ਹੈਗੀ, ਇੱਕ ਉਹਦੀ ਇੱਕ ਫਿਕਸ ਅਮਾਉਂਟ ਵੀ ਜਿਹੜੀ ਹੈਗੀ ਹੈ ਪੰਜਾਬ ਸਰਕਾਰ ਦੇ ਕੋਲ ਜਾਂ ਮੰਡੀ ਬੋਰਡ ਦਾ ਜਿਹੜਾ ਅਦਾਰਾ ਹੈਗਾ ਉਹਦੇ ਕੋਲ ਐਜ਼ ਅ ਸਿਕਿਉਰਿਟੀ ਪਈ ਰਹੇਗੀ। ਉਹਦਾ ਜਦੋਂ ਤੱਕ ਪੰਜ ਸਾਲ ਦੇ ਕੰਪਲੀਟ ਨਹੀਂ ਹੁੰਦੀ ਉਹ ਪੇਮੈਂਟ ਜਿਹੜੀ ਹੈਗੀ ਹੈ ਉਹਨਾਂ ਕੋਲ ਰਹੇਗੀ। ਔਰ ਜਿਹੜੇ ਇਹ ਪੰਜ ਸਾਲ ਦਾ ਅਸੀਂ ਐਗਰੀਮੈਂਟ ਕੀਤਾ ਹੈਗਾ, ਇਸ ਸਾਲ ਤਾਂ ਸੜਕਾਂ ਬਣਨੀਆਂ, ਜਿਵੇਂ ਪੱਚੀ ਛੱਬੀ ਦੀ ਸੜਕ ਬਣੇਗੀ, ਛੱਬੀ ਸਤਾਈ, ਸਤਾਈ ਅਠਾਈ, ਅਠਾਈ ਉਨੱਤੀ, ਉਨੱਤੀ ਤੀਹ ਲਈ ਜਿਹੜੇ ਚਾਰ ਸਾਲ ਦੇ ਹੈਗੇ, ਉਹਨਾਂ ਠੇਕੇਦਾਰਾਂ ਨੇ ਇੱਕ ਮਿਨੀਮਮ ਜਿਹੜੀ ਅਮਾਉਂਟ ਵੀ ਦਿੱਤੀ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ ਕਿ ਜਿਹੜੀਆਂ ਸੜਕਾਂ ਨੇ ਇਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਮੇਨਟੇਨ ਕੀਤਾ ਜਾ ਸਕੇ।
ਸੋ ਤੁਸੀਂ ਕਿਹਾ ਵੀਹ ਸੜਕਾਂ ਜਿਹੜੀ ਬਣਨੀਆਂ ਨੇ, ਕਿਉਂਕਿ ਲਿੰਕ ਰੋਡ ਇੱਕੋ ਜਾਂਦਾ ਪਿੰਡ ਨੂੰ, ਜੇਕਰ ਉਹ ਪਿੰਡ ਦੇ ਵਿੱਚ ਸੜਕ ਪੁੱਟੀ ਜਾਂਦੀ ਹੈ ਤਾਂ ਆਉਣ ਜਾਣ ਦੇ ਵਿੱਚ ਲੋਕਾਂ ਨੂੰ ਕਾਫੀ ਪਰੇਸ਼ਾਨੀ ਆ ਸਕਦੀ ਹੈ।
ਜੀ ਜੀ
ਇਸ ਗੱਲ ਨੂੰ ਲੈ ਕੇ ਕਿਸ ਤਰ੍ਹਾਂ ਮੈਨੇਜ ਕੀਤਾ ਜਾਵੇ?
ਇਸ ਵਾਰ ਜਿਹੜਾ ਪੰਜਾਬ ਦੇ ਬਹੁਤ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹੈਗੇ ਆ ਤੇ ਜਿਹੜੇ ਸਾਡੇ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਸਰਦਾਰ ਹਰਚਰਨ ਸਿੰਘ ਬਰਸਟ ਜੀ ਹੈਗੇ ਆ, ਉਹਨਾਂ ਵੱਲੋਂ ਵੀ ਜਿਹੜਾ ਇਹ ਜਿਹੜੀ ਸਮੱਸਿਆ ਹੈ ਇਹਦੇ ਬਾਰੇ ਪਹਿਲਾਂ ਵੀ ਡਿਸਕਸ਼ਨ ਹੋਈ ਹੈਗੀ ਹੈ ਤੇ ਉਹਨਾਂ ਨੇ ਜਿਹੜੇ ਇਸ ਬਾਰੇ ਟੈਂਡਰ ਹੋ ਰਿਹਾ ਉਹਦੇ ਵਿੱਚ ਇੱਕ ਡੇਟ ਫਿਕਸ ਕੀਤੀ ਗਈ ਹੈਗੀ ਹੈ, ਕਿਉਂਕਿ ਪਹਿਲਾਂ ਕੀ ਹੁੰਦਾ ਸੀਗਾ, ਲੋਕ ਇਹੀ ਕਹਿੰਦੇ ਸੀ, ਪਰੇਸ਼ਾਨ ਇਹੀ ਹੁੰਦੇ ਸੀਗੇ ਕਿ ਸੜਕ ਪੱਟਤੀ ਜੀ, ਉਹ ਛੇ ਛੇ ਮਹੀਨੇ ਸਾਲ ਸਾਲ ਬਣਦੇ ਨਹੀਂ, ਆਉਣ ਜਾਣ ਦਾ ਰਸਤਾ ਵੀ ਕਦੋਂ, ਜੇ ਬਰਸਾਤ ਪੈ ਜਾਂਦੀ ਸੀਗੀ ਤਾਂ ਉੱਥੇ ਤੁਹਾਨੂੰ ਪਤਾ ਸਮੁੰਦਰ ਬਣ ਜਾਂਦਾ ਸੀਗਾ। ਇਸ ਵਾਰੀ ਜਿਹੜੇ ਟੈਂਡਰ ਹੋਣੇ ਉਹਦੇ ਵਿੱਚ ਇੱਕ ਟਾਈਮ ਜਿਹੜਾ ਲੌਗਇਨ ਕੀਤਾ ਗਿਆ ਹੈਗਾ, ਜਿਹੜੀ ਇਹ ਸੜਕ ਹੈਗੀ ਹੈ, ਇੰਨੇ ਮਤਲਬ ਏਰੀਆ ਵਾਈਜ਼ ਉਹਦਾ ਟਾਈਮ ਹੈਗਾ ਕਿ ਜਿ- ਜਿਸ ਤਰ੍ਹਾਂ ਦਾ ਏਰੀਆ ਹੈਗਾ, ਉਸ ਤਰ੍ਹਾਂ ਉਹ ਜਿਹੜੀ ਸੜਕ ਹੈਗੀ ਹੈ, ਉਨੇ ਦਿਨਾਂ ਵਿੱਚ ਕੰਪਲੀਟ ਕਰਨਾ ਇੱਕ ਠੇਕੇਦਾਰ ਦੀ ਜ਼ਿੰਮੇਵਾਰੀ ਹੋਏਗੀ।
ਸੋ ਕਿਹਾ ਜਾਂਦਾ ਕਿ ਸੌ ਪਿੰਡ ਕਰੀਬ ਦੇ ਕਰੀਬ ਰਾਜਪੁਰਾ ਦੇ ਹਨ, ਇੱਕ ਸੌ ਸੱਤਰ ਦੇ ਘਨੌਰ ਦੇ ਹਨ। ਇਹ ਵੀਹ ਪਿੰਡ ਤੁਸੀਂ ਦੱਸ ਰਹੇ ਹੋ ਦੋਨੋਂ ਵਿੱਚ ਹਲਕਾ ਘਨੌਰ ਦੇ ਵੀ ਆਉਂਦੇ ਨੇ ਤੇ ਰਾਜਪੁਰਾ ਦੇ ਵੀ ਆਉਂਦੇ ਨੇ। ਬਾਕੀ ਰਹਿੰਦੀ ਸੜਕਾਂ ਦਾ ਉਹ ਕਦੋਂ ਪ੍ਰੋਜੈਕਟ ਜਿਹੜਾ ਪਾਸ ਹੋਊ?
ਐਕਚੁਅਲੀ ਤੁਹਾਨੂੰ ਮੈਂ ਇੱਕ ਤੁਹਾਨੂੰ ਗੱਲ ਹੋਰ ਦੱਸ ਦਵਾਂ, ਜਿਹੜੀ ਮਾਰਕੀਟ ਕਮੇਟੀ ਰਾਜਪੁਰਾ ਹੈਗੀ ਹੈ, ਇਹਦੇ ਵਿੱਚ ਰਾਜਪੁਰਾ ਦੇ ਪੰਜਾਹ ਪਿੰਡ ਆਉਂਦੇ ਨੇ ਤੇ ਅਠੱਤੀ ਪਿੰਡ ਜਿਹੜੇ ਹੈਗੇ ਆ ਉਹ ਘਨੌਰ ਦੇ ਆਉਂਦੇ ਹੈਗੇ, ਕਿਉਂਕਿ ਜਿਹੜੀ ਮਾਰਕੀਟ ਕਮੇਟੀ ਹੈਗੀ ਹੈ ਇਹਨਾਂ ਦੇ ਕੋਲ ਜਿਵੇਂ ਹੁਣ ਘਨੌਰ ਮਾਰਕੀਟ ਕਮੇਟੀ ਹੈ, ਉਹਦੇ ਵਿੱਚ ਵੀ ਪਿੰਡ ਆਉਂਦੇ ਹੈਗੇ ਆ। ਰਾਜਪੁਰੇ ਦੇ ਬਨੂੜ ਦੀ ਗੱਲ ਕਰਦੇ ਹੈਗੇ ਤਾਂ ਬਨੂੜ ਦਾ ਜਿਹੜਾ ਰਾਜਪੁਰਾ ਦਾ ਇੱਕ ਏਰੀਆ ਉਹਨਾਂ ਕੋਲ ਵੀ ਜਾਂਦਾ ਹੈਗਾ। ਮੇਰੇ ਕੋਲ ਟੋਟਲ ਅਠਾਸੀ ਪਿੰਡ ਹੈਗੇ, ਅਠਾਸੀ ਪਿੰਡਾਂ ਦੇ ਵਿੱਚੋਂ ਮੇਰੇ ਕੋਲ ਵੀਹ ਪਿੰਡਾਂ ਦੀ ਜਿਹੜੀ ਸੜਕਾਂ ਦੀ ਗ੍ਰਾਂਟ ਆ ਗਈ ਹੈਗੀ ਹੈ। ਇਹ ਜਿਹੜਾ ਕੰਮ ਹੈਗਾ ਜੰਗੀ ਪੱਧਰ ਤੇ ਦੋ ਤਿੰਨ ਦਿਨ ਦੇ ਵਿੱਚ ਸ਼ੁਰੂ ਹੋ ਜਾਏਗਾ। ਪਹਿਲਾਂ ਟੈਂਡਰ ਹੋ ਜਾਣਗੇ, ਉਸ ਤੋਂ ਟੈਂਡਰ ਹੁੰਦੇ ਤੇ ਕੰਮ ਸ਼ੁਰੂ ਹੋ ਜਾਏਗਾ। ਜਿਹੜੀ ਬਾਕੀ ਸੜਕਾਂ ਰਹਿ ਗਈਆਂ, ਉਹ ਵੀ ਜ- ਉਹਨਾਂ ਦੀ ਵੀ ਰਿਪੋਰਟਾਂ ਬਣ ਕੇ ਉੱਪਰ ਗਈਆਂ ਹੋਈਆਂ ਹੈਗੀਆਂ। ਐਕਚੁਅਲੀ ਪੰਜਾਬ ਜਿਹੜੀ ਸੈਂਟਰ ਸਰਕਾਰ ਹੈਗੀ, ਤੁਹਾਨੂੰ ਪਤਾ ਸ਼ੁਰੂ ਤੋਂ ਹੀ ਭੇਦਭਾਵ ਕ- ਕਰਦੀ ਹੈ ਸਾਡੇ ਨਾਲ। ਜਿਹੜੇ ਸਾਡੇ ਫੰਡਸ ਹੈਗੇ ਆ ਉਹ ਸੈਂਟਰ ਸਰਕਾਰ ਰੁਕੇ ਹੋਏ ਆ, ਤੇ ਪਹਿਲਾਂ ਵੀ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਜਿਹੜੇ ਸੈਂਟਰ ਤੋਂ ਸਾਡੇ ਜੇ ਪੈਸੇ ਆ ਜਾਣ ਜਿਹੜਾ ਅਹ, ਹੈਗੇ ਆ, ਤਾਂ ਪੰਜਾਬ ਦੀਆਂ ਜਿੰਨੇ ਪਿੰਡ ਹੈਗੇ ਆ, ਸਤਾਰਾਂ ਸਾਢੇ ਸਤਾਰਾਂ ਜੋ ਵੀ ਪਿੰਡ ਹੈਗੇ, ਸੜਕਾਂ ਉਹਨਾਂ ਦੀਆਂ ਨਵੇਂ ਸਿਰੇ ਤੋਂ ਬਣ ਸਕਦੀਆਂ ਹੈਗੀਆਂ। ਪਰ ਸੈਂਟਰ ਸਰਕਾਰ ਨੂੰ ਬਾਰ-ਬਾਰ ਕਹਿਣ ਤੇ ਵੀ ਜਿਹੜੇ ਸਾਡੇ ਫੰਡ ਰਿਲੀਜ਼ ਨਹੀਂ ਕਰ ਰਹੀ ਹੈਗੀ। ਪਰ ਫਿਰ ਵੀ ਪੰਜਾਬ ਸਰਕਾਰ ਜਿਹੜੀ ਹੈਗੀ ਹੈ, ਇਹ ਜਿਹੜੇ ਕੰਮ ਸ਼ੁਰੂ ਕਰਵਾ ਦਿੱਤਾ ਗਿਆ ਪਿੰਡਾਂ ਦਾ, ਤੇ ਸਾਨੂੰ ਜਲਦੀ ਹੀ ਉਮੀਦ ਹੈਗੀ ਹੈ, ਮੈਨੂੰ ਉਮੀਦ ਹੈਗੀ ਹੈ ਕਿ ਜਿਹੜੀਆਂ ਬਾਕੀ ਸੜਕਾਂ ਬਚੀਆਂ ਹੈਗੀਆਂ, ਉਹ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਹੀ ਮਤਲਬ ਉਹਨਾਂ ਦੇ ਜਿਹੜੇ ਹੈਗੇ ਆ ਇਦਾਂ ਪੰਜਾਬ ਸਰਕਾਰ ਵੱਲੋਂ ਮਨਜ਼ੂਰੀ ਮਿਲ ਜਾਏਗੀ।
ਸੋ ਲਾਸਟ ਸਵਾਲ ਹੈ, ਕਿਉਂਕਿ ਟੈਂਡਰ ਸ਼ੁਰੂ ਹੋ ਜਾਣਾ ਹੈ ਕੱਲ੍ਹ ਜਾਂ ਪਰਸੋਂ, ਤੁਸੀਂ ਕਿਹਾ ਟੈਂਡਰ ਸ਼ੁਰੂ ਹੋਣਾ ਹੈ। ਜੇਕਰ ਟੈਂਡਰ ਸ਼ੁਰੂ ਹੁੰਦਾ ਹੈ, ਸੜਕਾਂ ਬਣਾਉਂਦੇ ਨੇ, ਪੰਜ ਸਾਲ ਦੇ ਵਿੱਚ ਸੜਕ ਟੁੱਟਦੀ ਹੈ, ਕੋਈ ਉਹਦਾ ਫਿਰ ਕਾਨੂੰਨੀ ਕਾਰਵਾਈ ਜਾਂ ਫਿਰ ਉਹਦੇ ਤੇ ਕੀਤੀ ਜਾਵੇਗੀ, ਲਾਇਸੈਂਸ ਰੱਦ ਕੀਤਾ ਜਾ ਸਕਦਾ ਹੈ ਠੇਕੇਦਾਰ ਦਾ?
ਜੀ,
ਕਿਉਂਕਿ ਕਿਤੇ ਨਾ ਕਿਤੇ ਬਾਹਰਲੇ ਸੂਬੇ ਤੋਂ ਆ ਕੇ ਜੇਕਰ ਸੜਕ ਬਣਾਉਂਦੇ ਨੇ ਤਾਂ ਬਾਅਦ ਚ ਉਹਨਾਂ ਦਾ ਕੋਈ ਵਾਲੀ ਵਾਰਸ ਨਹੀਂ ਰਹਿੰਦਾ।
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਜਿਹੜਾ ਇਸ ਵਾਰ ਟੈਂਡਰ ਹੋਣਾ ਹੈ, ਜਦੋਂ ਫਾਰਮ ਫਿਲ ਹੋਣਾ, ਉਹਦੇ ਵਿੱਚ ਸਾਰੇ ਐਗਰੀਮੈਂਟ ਵਗੈਰਾ ਲਿਖੇ ਜਾਣਗੇ। ਜੇ ਇਦਾਂ ਦੀ ਕੋਈ ਸਮੱਸਿਆ ਆਏਗੀ, ਜੋ ਐਜ਼ ਪਰ ਕਾਨੂੰਨ, ਜੋ ਐਜ਼ ਪਰ ਟੈਂਡਰ ਨੋਰਮਸ ਹੋਣਗੇ, ਉਹਦੇ ਅਹ, ਅਹ, ਦੌਰਾਨ ਬਣਦੀ ਜਿਹੜੀ ਕਾਰਵਾਈ ਹੈਗੀ, ਉਹ ਜਿਹੜਾ ਠੇਕੇਦਾਰ ਹੈਗਾ ਉਹਦੇ ਉੱਪਰ ਕੀਤੀ ਜਾਏਗੀ। ਚਾਹੇ ਤੁਸੀਂ ਲਾਇਸੈਂਸ ਜੇ ਉਹਦੇ ਵਿੱਚ ਐਗਰੀਮੈਂਟ ਦੇ ਵਿੱਚ ਹੋਏਗਾ, ਲਾਇਸੈਂਸ ਕੈਂਸਲ ਕਰਨਾ ਜਾਂ ਉਹਨਾਂ ਜਿਹੜੀ ਸਿਕਿਉਰਿਟੀ ਹੈਗੀ ਹੈ ਮਤਲਬ ਨਾ ਰਿਫੰਡ ਕੀਤੀ ਜਾਵੇ, ਜਿਹੜਾ ਵੀ ਉਹਦੇ ਵਿੱਚ ਹੋਏਗਾ ਉਹ ਸਾਰਾ ਕੀਤਾ ਜਾਏਗਾ।
ਠੀਕ ਹੈ, ਸੋ ਧੰਨਵਾਦ ਜੀ। ਸੋ ਸੋਚ ਸਕਦੇ ਹੋ ਕਿ ਪਿੰਡਾਂ ਦੇ ਲੋਕਾਂ ਲਈ ਖੁਸ਼ੀ ਵਾਲੀ ਗੱਲ ਹੈ, ਕਿਉਂਕਿ ਬਹੁਤ ਸਮੇਂ ਤੋਂ ਜਿਹੜੀ ਉਹਨਾਂ ਦੀ ਸੜਕਾਂ ਦੀ ਸਮੱਸਿਆ ਸੀ ਆਉਣ ਜਾਣ ਨੂੰ ਲੈ ਕੇ, ਉਹ ਸਮੱਸਿਆ ਜਿਹੜੀ ਹੁਣ ਦੂਰ ਹੋਣ ਜਾ ਰਹੀ ਹੈ। ਕੁਝ ਦਿਨਾਂ ਦੇ ਵਿੱਚ ਟੈਂਡਰ ਪਾਸ ਹੋ ਚੁੱਕਾ ਹੈ। ਚੌਦਾਂ ਕਰੋੜ ਰੁਪਏ ਦੇ ਕਰੀਬ ਲਾਗਤ ਨਾਲ ਜਿਹੜੀ ਆ ਪਿੰਡਾਂ ਦੀ ਵੀਹ ਸੜਕਾਂ ਜਿਹੜੀਆਂ ਬਣ ਜਾ ਰਹੀਆਂ ਨੇ। ਆਉਣ ਵਾਲੇ ਦਿਨਾਂ ਵਿੱਚ ਦੇਖਦੇ ਹਾਂ ਕਦੋਂ ਇਹ ਸੜਕਾਂ ਬਣਨੀਆਂ ਸ਼ੁਰੂ ਹੋਣਗੀਆਂ, ਕਦੋਂ ਇਹ ਕੰਮ ਨੇਪਰੇ ਚੜ੍ਹਦਾ ਹੈ। ਕੈਮਰਾ ਪਰਸਨ ਵਿਤ ਕੁਮਾਰ ਦੇ ਨਾਲ ਦਇਆ ਸਿੰਘ, ਰਾਜਪੁਰਾ।